ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇਹ ਬੁਣਤੀ ਪਾਵਾਂਗੇ, ਬਰੀਕ ਬੁਣਤੀ ਆ। ਕਰਦੇ ਹਾਂ ਸ਼ੁਰੂ। ਪਹਿਲੀ ਸਲਾਈ ਸਿਰੇ ਤੇ ਤਾਂ ਆਪਾਂ ਦੋ ਪੁੱਠੇ ਪਾਵਾਂਗੇ। ਇਹ ਕੁੰਡਾ ਆਪਣਾ ਇੱਕ ਹੈ ਜਿਹੜਾ, ਇਹਨੂੰ ਆਪਾਂ ਸਲਾਈ ਤੇ ਲਵਾਂਗੇ, ਉੱਪਰ ਦੀ ਬੁਣਨ ਵਾਂਗੂ ਵਲ ਪਾਵਾਂਗੇ, ਪਰ ਬੁਣਨਾ ਨਹੀਂ, ਐਸੇ ਤਰ੍ਹਾਂ ਹੀ ਤਾਰਨਾ। ਪਹਿਲਾਂ ਜਿਹੜਾ ਇਸ ਤਰ੍ਹਾਂ ਤਾਰਿਆ ਵਾ ਉਹਨੂੰ ਬੁਣਨਾ, ਨਾਲ ਪੁੱਠਾ ਬੁਣਨਾ। ਜਿਹੜਾ ਇੱਕ ਕੁੰਡਾ ਇਕੱਲਾ ਇਹ ਐਵੇਂ ਵਲ ਪਾਵਾਂਗੇ, ਬੁਣਨਾ ਨਹੀਂ, ਐਂ ਤਾਰਨਾ। ਪਹਿਲਾਂ ਆਪਣਾ ਇਹ ਤਾਰਿਆ ਹੋਇਆ ਉਹਨੂੰ ਬੁਣਨਾ। ਇਸੇ ਤਰ੍ਹਾਂ ਆਪਾਂ ਇਹ ਸਾਰੀ ਸਿਲਾਈ ਪੂਰੀ ਕਰਾਂਗੇ। ਹੁਣ ਆ ਗਈ ਆਪਣੀ ਪੁੱਠੀ ਸਿਲਾਈ। ਪੁੱਠੀ ਸਿਲਾਈ ਦੇ ਵਿੱਚ ਸਿਰੇ ਤੇ ਤਾਂ ਜਿਹੜੇ ਦੋ ਪੁੱਠੇ ਆ ਤਾਂ ਪੁੱਠੇ ਹੀ ਨੇ, ਜਿਹੜਾ ਵਲ ਵਾਲਾ ਕੁੰਡਾ ਉਹ ਆਪਾਂ ਬੁਣਨਾ ਨਹੀਂ, ਫੇਰ ਇਸੇ ਤਰ੍ਹਾਂ ਹੀ ਉਤਾਰਨਾ। ਜਿਹੜਾ ਇਕੱਲਾ ਉਹ ਬੁਣਨਾ, ਵਲ ਵਾਲਾ ਇਸੇ ਤਰ੍ਹਾਂ ਹੀ ਉਤਾਰਨਾ, ਇਕੱਲਾ ਬੁਣਨਾ। ਇਸੇ ਤਰ੍ਹਾਂ ਇਹ ਬੁਣਤੀ ਬਣੂਗੀ। ਬਹੁਤ ਸੋਹਣੀ ਬੁਣਤੀ ਹੈ, ਬਰੀਕ ਬਰੀਕ। ਬਸ ਇੱਕ ਸਿਲਾਈ ਦੇ ਵਿੱਚ ਬੁਣਤੀ ਹੈ। ਦੂਜੀ ਸਿਲਾਈ ਫੇਰ ਉਸੇ ਤਰ੍ਹਾਂ ਹੀ ਵਲ ਵਾਲਾ ਬੁਣਨਾ, ਦੂਜੇ ਤੇ ਆਪਾਂ ਵਲ ਪਾਉਣਾ।